ਕਹਿਣਾ ਚਾਹੁੰਦੇ ਹਾਂ, ਜਿਹਨੇ ਮੇਰੇ ਵੀਰਾਂ ਨੇ, ਭਰਾਵਾਂ ਨੇ, ਵੱਡਿਆਂ ਨੇ ਤੇ ਛੋਟਿਆਂ ਨੇ ਖੂਨਦਾਨ ਦੇ ਵਿੱਚ ਇੱਕ ਦਿਨ ਰਾਤ ਇੱਕ ਕਰਤੀ, ਜੋ ਕਿ ਮੀਂਹ ਕਹਿੰਦਾ ਸੀ ਮੈਂ ਨਹੀਂ ਹਟਣਾ ਤੇ ਕਹਿੰਦੇ ਅਸੀਂ ਨਹੀਂ ਹਟਣਾ। ਇਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਆਪਣੀਆਂ ਗੱਡੀਆਂ ਕਰਕੇ ਆਪ ਭੇਜ ਕੇ ਵੀ ਬੰਦੇ ਨਾਲ ਲਿਆਂਦੇ। ਜਿੱਥੇ ਦੱਸਿਆ ਹੁਣੇ ਭਾਈ ਸਾਹਿਬ ਨੇ, ਇੱਕੋ ਬੰਦੇ ਨੇ 40 ਬੰਦੇ ਲਿਆਂਦੇ। 40 ਲਿਆਉਣੇ ਇੱਕ ਲਈ ਤੇ ਆਂਦੇ ਤੇ ਚਾਰ ਜੇ ਆ ਗਏ ਇੱਦਾਂ ਦੇ ਤੇ ਸਾਰਾ ਖੂਨਦਾਨ ਕੈਂਪ ਲੱਗ ਗਿਆ। ਇਹ ਤੋਂ ਵੱਡਾ ਖੂਨਦਾਨ ਤੋਂ ਬਗੈਰ ਕਿਸੇ ਫੈਕਟਰੀ 'ਚ ਨਹੀਂ ਬਣਦਾ, ਕਿਤੇ ਵਿਕਦਾ ਨਹੀਂ ਇਹ ਵੀ ਜਾ ਕੇ ਬਾਜ਼ਾਰ 'ਚ ਵਿਕਦਾ ਲਿਆਉਣਾ ਹੈ। ਇਹੀ ਜਿਹੜਾ ਦਿੱਤਾ ਲੋਕਾਂ ਨੂੰ ਇਹੀ ਮਿਲਦਾ ਹੈ। ਇਹ ਤੋਂ ਬਗੈਰ ਕੋਈ ਦੋ, ਇਹ 'ਚ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਇਹ 'ਚ ਕੋਈ ਜੈਨ ਬਰਾਦਰੀ ਨਹੀਂ, ਕੋਈ ਬਾਣੀਆ ਬਰਾਦਰੀ ਨਹੀਂ, ਕੋਈ ਕੁਛ ਨਹੀਂ, ਇਹਦਾ ਰੰਗ ਇੱਕੋ ਹੀ ਹੈ। ਇਸ ਕਰਕੇ ਉਹ ਗਰੀਬ ਦਾ ਵੀ ਉਨਾ ਹੀ ਕੰਮ ਦਿੰਦਾ, ਅਮੀਰ ਦਾ ਵੀ ਉਨਾ ਹੀ ਕੰਮ ਦਿੰਦਾ, ਪ੍ਰਧਾਨ ਮੰਤਰੀ ਦਾ ਵੀ ਉਨਾ ਹੀ ਕੰਮ ਦਿੰਦਾ, ਮੁੱਖ ਮੰਤਰੀ ਦਾ ਵੀ ਉਨਾ ਹੀ ਕੰਮ ਦਿੰਦਾ, ਹਰੇਕ ਲਈ ਉਹ ਇੱਕੋ ਹੀ ਖੂਨ ਹੈ। ਇਸ ਤੋਂ ਵੱਡਾ ਕੋਈ ਦਾਨ ਨਹੀਂ ਹੈਗਾ। ਜਿਹਨੇ ਖੂਨਦਾਨ ਕਰਤਾ, ਤਿੰਨ ਬੰਦਿਆਂ ਦੀ ਜ਼ਿੰਦਗੀ ਇੱਕ ਬੋਤਲ ਨੇ ਬਚਾਤੀ, ਤਿੰਨ ਜ਼ਿੰਦਗੀਆਂ ਬਚ ਗਈਆਂ। ਇਸ ਤੋਂ ਹੋਰ ਵੱਡਾ ਪੁੰਨ ਕੀ ਹੋ ਸਕਦਾ ਹੈ? ਇੱਕ ਬੰਦੇ ਨੂੰ ਤੁਸੀਂ ਸੜਕ 'ਤੇ ਸਿੱਟੇ ਮੈਨੂੰ ਸੱਟ ਲੱਗੀ, ਉਹਨੂੰ ਬਚਾ ਲਓ, ਤਾਂ ਉਹਦਾ ਬਹੁਤ ਵੱਡਾ ਪੁੰਨ ਹੈ। ਇਹ ਤਾਂ ਖੂਨ ਹੀ ਦੇ ਦਿੱਤਾ, ਤਿੰਨ ਜ਼ਿੰਦਗੀਆਂ ਬਚਾਤੀ, ਇਹ ਤੋਂ ਤਾਂ ਵੱਡਾ ਪੁੰਨ ਕਿਹੜਾ ਹੈ? ਇਸ ਕਰਕੇ ਅਸੀਂ ਜਿਹਨਾਂ ਨੂੰ ਸਨਮਾਨ ਹੋਏ ਆ ਕੀਤਾ, ਜੇ ਇਹ ਤੋਂ ਵੱਡਾ ਕੋਈ, ਇਹ ਤਾਂ ਇੱਕ ਮਾਣ ਤਾਣ ਦੇਣ ਵਾਲੀ ਗੱਲ ਆ, ਹੋਰ ਕੋਈ ਇਹਦੇ ਨਾਲ ਕੋਈ ਵੱਡੀ ਪਦਵੀ ਨਹੀਂ ਮਿਲ ਗਈ, ਇੱਕ ਹੀ ਮਾਣ ਸਨਮਾਨ ਹੈ। ਇਹਦੇ ਨਾਲ ਸਾਰਿਆਂ ਦਾ ਅਸੀਂ ਧੰਨਵਾਦੀ ਹਾਂ ਜਿਨ੍ਹਾਂ ਨੇ ਦਿਨ ਰਾਤ ਇੱਕ ਮਿਹਨਤ ਕਰਕੇ ਸਾਰਿਆਂ ਨੇ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਿਆ। ਮੈਂ ਕਹਿੰਦਾ ਅੱਗੇ ਤੋਂ ਜੇ ਹੁਣ ਇੱਕ ਵਾਰੀ ਸਾਲ 'ਚ ਦੋ ਵਾਰੀ ਹੋ ਜਾਣਾ, ਇੱਦਾਂ ਹੀ ਕਰਦੇ ਕਰਦੇ 15,000 ਯੂਨਿਟ, ਪਰਸੋਂ ਬਾਊ ਜੀ ਦਾ ਚੋਪੜਾ ਜੀ ਦੱਸਦੇ ਸੀ ਵੀ 15,000 ਯੂਨਿਟ ਹੋ ਚੁੱਕਾ ਹੈ, ਪਤਾ ਨਹੀਂ ਹਾਲੇ ਹੋਰ ਵੀ ਹੋ ਜਾਊਗਾ, ਹਾਲੇ ਵੀ ਕੈਂਪ ਚੱਲਦੇ ਹੀ ਪਏ ਹੈ। ਇਸ ਕਰਕੇ ਅਸੀਂ ਬਹੁਤ ਬਹੁਤ ਇਹਨਾਂ ਦੇ ਅਤੇ ਸਾਰੇ ਜਿਹੜੇ ਹੋਰ ਕੈਂਪਾਂ ਦੇ ਜਿਨ੍ਹਾਂ ਨੇ ਵੀ ਖੂਨਦਾਨ ਕੀਤਾ, ਉਹਨਾਂ ਦੇ ਧੰਨਵਾਦੀ ਹਾਂ।
ਅੱਜ ਜਿਹੜਾ ਆਪਣੇ ਸਾਰੇ ਭਰਾਵਾਂ ਦਾ ਅੱਜ ਸਨਮਾਨ ਸਮਾਰੋਹ ਰੱਖਿਆ ਗਿਆ ਸੀਗਾ ਸਾਡੇ ਦਰਸ਼ਨ ਲਾਲ ਬਵੇਜਾ ਜੀ ਉਹਨਾਂ ਦੇ ਆਫਿਸ ਵਿਖੇ ਔਰ ਸਾਡੇ ਨਾਲ ਨੀਰਜ ਊਜਾ ਬੂਟਾ ਜੀ ਕੌਂਸਲਰ ਸਾਹਿਬ ਨੇ, ਉਹਨਾਂ ਦੇ ਨਾਲ ਅਸੀਂ ਮਿਲ ਕੇ ਇੱਕ ਬੀੜਾ ਚੁੱਕਿਆ ਸੀਗਾ ਕਿ ਜਿਹੜੇ ਦਿਨ ਰਾਤ ਇੱਕ ਕਰਕੇ ਸਾਡੇ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਸੀ ਕੱਲ੍ਹ, ਉਸ ਸੰਬੰਧ ਦੇ ਵਿੱਚ ਅਸੀਂ 31 ਅਗਸਤ ਨੂੰ ਬਲੱਡ ਕੈਂਪ ਲਗਾਇਆ ਸੀ ludhiana ਕਲੱਬ ਵਿਖੇ। ਔਰ ਮੇਰੇ ਭਰਾਵਾਂ ਨੇ ਸੰਨੀ, ਲੱਕੀ, ਵਿਜੇ ਮੱਟੂ, ਮਣੀ ਔਰ ਜਿੰਨੇ ਵੀ ਸਾਰੇ ਮੇਰੇ ਭਰਾ, ਉਹਨਾਂ ਨੇ ਮਿਲ ਕੇ ਦਿਨ ਰਾਤ ਇੱਕ ਕਰਕੇ, ਨਾ ਦੇਖ ਕੇ ਬਾਰਿਸ਼ ਨੂੰ ਦੇਖਦੇ ਹੋਏ ਉਹਨਾਂ ਨੇ ਆਪਣੀ ਆਪਣੀਆਂ ਗੱਡੀਆਂ ਕਨਵੇਸਾਂ ਕਰਕੇ ਦੇਖੋ ਬਲੱਡ ਇਕੱਠਾ ਕੀਤਾ। ਕੋਈ 20 ਲਿਆ ਰਿਹਾ, ਕੋਈ 30 ਲਿਆ ਰਿਹਾ, ਕੋਈ 40 ਲਿਆ ਰਿਹਾ। ਮੈਂ ਆਪਣੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਔਰ ਸਾਡੇ ਦਰਸ਼ਨ ਲਾਲ ਬਵੇਜਾ ਜੀ ਦਾ ਔਰ ਬੂਟਾ ਜੀ ਦਾ ਮੈਂ ਧੰਨਵਾਦ ਕਰਦਾ ਕਿ ਜਿਹੜਾ ਇਹ ਖੂਨ ਹੈ ਉਹ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਜਿਹੜੇ ਛੋਟੇ ਬੱਚਿਆਂ ਨੂੰ Thalassemia ਦੀ ਬਿਮਾਰੀ ਚੱਲੀ ਹੈ, ਉਹਨਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਬੀੜਾ ਚੁੱਕਿਆ ਸੀਗਾ ਕਿ ਉਹ ਬੱਚਿਆਂ ਦੀ ਜਾਨਾਂ ਬਚਾਈਏ ਜਿਨ੍ਹਾਂ ਦਾ 10-15 ਦਿਨ ਬਾਅਦ ਖੂਨ ਪਾਣੀ ਬਣ ਜਾਂਦਾ। ਅਸੀਂ ਇਹੀ ਸੋਚ ਲੈ ਕੇ ਚੱਲੇ ਹਾਂ ਔਰ ਅਸੀਂ ਸੋਚਦੇ ਹਾਂ ਕਿ ਇਸ ਕੰਮ ਨੂੰ ਪੰਜਾਬ ਕੇਸਰੀ ਦੇ ਸਾਡੇ ਆਦਰਨੀय ਵੱਡੇ ਬਾਊ ਜੀ ਵਿਜੇ ਚੋਪੜਾ ਜੀ ਨੇ ਸਾਨੂੰ ਪ੍ਰੇਰਨਾ ਦਿੱਤੀ ਹੈ ਔਰ ਸਾਡੇ ਬਾਊ ਜੀ ਅਵਿਨਾਸ਼ ਚੋਪੜਾ ਜੀ ਨੇ ਔਰ ਸਾਡੇ ਨੌਜਵਾਨ ਦਿਲਾਂ ਦੀ ਧੜਕਣ ਹੈ ਜਿਹੜੇ ਅਭਿਜੇ ਚੋਪੜਾ ਜੀ, ਸਾਡੇ ਡਾਇਰੈਕਟਰ ਪੰਜਾਬ ਕੇਸਰੀ, ਉਹਨਾਂ ਨੇ ਕਿਹਾ ਅਸੀਂ ਉਹਨਾਂ ਦਾ ਕਹਿਣਾ ਕਦੇ ਜ਼ਿੰਦਗੀ 'ਚ ਮੋੜਾਂਗੇ ਨਹੀਂ ਔਰ ਜਿੱਥੇ ਵੀ ਸਾਡੀ ਡਿਊਟੀ ਲਾਉਣਗੇ, ਜਦੋਂ ਵੀ ਲਾਉਣਗੇ ਬਲੱਡ ਦੀ ਜਾਂ ਜਿਹੜੇ ਮੈਡੀਕਲ ਕੈਂਪ ਲੱਗਦੇ ਆ ਸਾਡੇ ਆਦਰਨੀय ਜਿਹੜੇ ਮਾਤਾ ਜੀ ਸਾਡੇ ਬਾਊ ਜੀ ਦੇ, ਉਹਨਾਂ ਦੇ ਉਹ ਵੀ ਲਾਵਾਂਗੇ ਔਰ ਵੱਧ ਤੋਂ ਵੱਧ ਯੋਗਦਾਨ ਆ ਜਿਹੜਾ ਪੰਜਾਬ ਕੇਸਰੀ ਜਿੱਥੇ ਵੀ ਸਾਡੀ ਡਿਊਟੀ ਲਗਾਏਗੀ, ਅਸੀਂ ਵੱਧ ਚੜ੍ਹ ਕੇ ਅਸੀਂ ਇਹ ਯੋਗਦਾਨ ਪਾਵਾਂਗੇ। ਜੈ ਹਿੰਦ।
ਅੱਜ ਇੱਕ ਸਨਮਾਨ ਸਮਾਰੋਹ ਜਿਹੜਾ ਹੈਗਾ ਉਹਨਾਂ ਕਾਰਜਕਰਤਾ ਵਾਸਤੇ ਜਿਨ੍ਹਾਂ ਨੇ ਇਹ ਸਮਝਿਆ ਕਿ ਖੂਨ ਜਿਹੜਾ ਬਲੱਡ ਡੋਨੇਸ਼ਨ ਜਿਹੜੀ ਹੈਗੀ ਹੈ ਉਹ ਕਿਉਂ ਜ਼ਰੂਰੀ ਹੈਗੀ ਹੈ, ਕਿਹਨਾਂ ਲੋਕਾਂ ਵਾਸਤੇ ਜ਼ਰੂਰੀ ਹੈਗੀ ਹੈ। ਹੈ ਨਾ, ਇੱਕ ਮਾਨਸਿਕਤਾ ਹੀ ਨਹੀਂ ਬਣ ਪਾਉਂਦੀ ਹੈਗੀ ਕਿ ਅਸੀਂ ਬਲੱਡ ਦਾਨ ਕਰੀਏ, ਲੇਕਿਨ ਅੱਜ ਉਹਨਾਂ ਯੂਥ ਨੂੰ ਸਨਮਾਨਿਤ ਇਸ ਕਰਕੇ ਕੀਤਾ ਗਿਆ ਹੈਗਾ, ਉਹਨਾਂ ਨੇ ਸ਼ਹਿਰ ਦੇ ਵਿੱਚ ਇੱਕ ਮੁਹਿੰਮ ਬਣਾਈ ਕਿ ਬਲੱਡ ਡੋਨੇਸ਼ਨ ਕਿਉਂ, ਔਰ ਉਹਨਾਂ ਨੇ ਕਰਵਾਇਆ। ਅੱਜ ਉਹਨਾਂ ਕਾਰਜਕਰਤਾ ਦਾ ਸਨਮਾਨ ਕੀਤਾ ਗਿਆ। ਸਾਡੇ ਭਰਾ ਰਕੇਸ਼ ਮੋਦਗਿਲ ਜੀ, ਸਾਡੇ ਵੱਡੇ ਭਾਈ ਹੈ ਨਾ, ਇਹਨਾਂ ਦੀ ਸੋਚ ਸੀਗੀ ਕਿ ਉਹਨਾਂ ਬੱਚਿਆਂ ਦਾ ਸਨਮਾਨ ਹੋਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਇਹ ਬਲੱਡ ਕਿਤੇ ਖੁਦਾ ਨਾ ਖਾਸਤਾ ਮੈਂ ਕਿ ਜਿਹਨੇ ਬਲੱਡ ਦਿੱਤਾ ਉਹਨੂੰ ਆਪਣੇ ਲੋੜ ਨਹੀਂ ਪਈ, ਜਿਹਨੇ ਬਲੱਡ ਦਿੱਤਾ ਉਹਨੇ ਕਿਸੇ ਦੀ ਕਿਸੇ ਦੀ ਜਾਨ ਜਿਹੜੀ ਹੈਗੀ ਉਹ ਬਚਾਈ ਹੈਗੀ ਹੈ ਨਾ ਜੀ। ਇਹ ਮੁਹਿੰਮ ਬਣੀ ਹੈਗੀ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਇੱਕ ਸਾਲ ਦਾ ਪ੍ਰੋਜੈਕਟ ਨਾ ਕਰਕੇ ਸਾਲ ਦੇ ਵਿੱਚ ਮਿਨੀਮਮ ਦੋ ਦਾ ਵਿਚਾਰ ਜਿਹੜਾ ਹੈਗਾ ਰਕੇਸ਼ ਮੋਦਗਿਲ ਦੀ ਸੋਚ ਸੀ, ਰਾਜਨ ਚੋਪੜੇ ਦੀ ਸੋਚ ਸੀ ਕਿ ਇਸ ਨੂੰ ਸਾਲ ਦੇ ਵਿੱਚ ਦੋ ਵਾਰੀ ਜਿਹੜਾ ਹੈਗਾ ਉਹ ਬਣਾਇਆ ਜਾਵੇ। ਤੋਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਜਿਹੜੇ ਐਸੇ ਕਾਰਜਕ੍ਰਮ ਜਿਹੜੇ ਹੈਗੇ ਜੀ, ਖੂਨਦਾਨ ਹੈ ਨਾ, ਇਹਦੇ ਨਾਲ ਕਿੰਨੀਆਂ ਜ਼ਿੰਦਗੀਆਂ ਬਚਦੀਆਂ, ਹਰ ਬੰਦਾ ਅਵੇਅਰ ਹੈਗਾ ਵਾ। So thank you very much.